ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਤਾਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਆਪਣੇ ਇਸ ਦੁਨੀਆ ਤੇ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਠੀਕ ਹੈ ਜੀ, ਅਲੱਗ-ਅਲੱਗ ਸੋਚ ਦੇ, ਹਨਾ। ਤੇ ਜਿਹੜੀ ਪਹਿਲੇ ਬੰਦੇ ਹੁੰਦੇ ਨੇ, ਉਹ ਕਿਸੇ ਰਿਚ ਪਰਸਨ ਨੂੰ ਦੇਖਦੇ ਆ, ਕਿਸੇ ਅਮੀਰ ਬੰਦੇ ਨੂੰ ਦੇਖਦੇ ਆ, ਹਨਾ, ਤਾਂ ਉਹਨਾਂ ਦੀ ਸੋਚ ਇਹ ਹੁੰਦੀ ਆ, ਉਹ ਕਹਿੰਦੇ ਆ ਵੀ ਯਾਰ ਇਹ ਤਾਂ ਕਿਸਮਤ ਚੰਗੀ ਆ, ਠੀਕ ਆ, ਇਹ ਪਿੱਛੋਂ ਕਿਸਮਤ ਚੰਗੀ ਲਿਖਾ ਕੇ ਆਇਆ, ਇਹਦੇ ਕੋਲ ਪੈਸਾ ਆਇਆ, ਹਨਾ। ਤੇ ਦੂਜੀ ਜਿਹੜੀ ਇੱਕ ਹੁੰਦੀ ਆ ਕੈਟਾਗਰੀ, ਹਨਾ, ਸੋਚ ਦੀ, ਲੋਕਾਂ ਦੀ ਸੋਚ ਦੀ, ਉਹ ਇਹ ਕਹਿੰਦੇ ਆ ਵੀ ਯਾਰ ਜੇ ਇਹ ਕਰ ਸਕਦਾ, ਠੀਕ ਆ, ਤਾਂ ਮੈਂ ਕਿਉਂ ਨਹੀਂ ਕਰ ਸਕਦਾ? ਵੀ ਜੇ ਇਹ ਅਮੀਰ ਆ, ਇਹਦੇ ਕੋਲ ਬੈਂਕ ਬੈਲੈਂਸ ਚੰਗਾ, ਵਧੀਆ ਗੱਡੀ 'ਚ ਘੁੰਮਦਾ, ਇਹਦੇ ਪਿੱਛੇ ਰੀਜ਼ਨ ਕੀ ਆ? ਉਹਦੇ ਪਿੱਛੇ ਉਹ ਰੀਜ਼ਨ ਹੋ ਸਕਦਾ, ਹੋ ਸਕਦਾ ਉਹਨੇ ਬੜੀ ਹਾਰਡ ਵਰਕ ਕੀਤੀ ਹੋਵੇ। ਇਹ ਐਕਚੁਅਲੀ ਸੋਚ ਦਾ ਫਰਕ ਹੁੰਦਾ ਹੈ, ਹਨਾ। ਕਈ ਕਈ ਸੋਚਦੇ ਆ ਇਹ ਵੀ ਯਾਰ ਇਹ ਤਾਂ ਬਸ ਇਹਦੀ ਕਿਸਮਤ ਚੰਗੀ ਆ, ਵੀ ਸਾਰਾ ਕਿਸਮਤ ਨਾਲ ਮਿਲ ਗਿਆ, ਹਨਾ। ਤੇ ਇੱਕ ਦੂਜੀ ਸੋਚ ਇਹ ਹੁੰਦੀ ਵੀ ਯਾਰ ਜੇ ਇਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ? ਇਸ ਲਈ ਤੁਹਾਡੀ ਸੋਚ ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਜ਼ਿੰਦਗੀ 'ਚ ਕੀ ਕਰੋਗੇ, ਛੋਟਾ ਕਰੋਗੇ, ਵੱਡਾ ਕਰੋਗੇ, ਹਨਾ, ਤੁਹਾਡਾ ਟਾਰਗੇਟ ਕੀ ਆ, ਠੀਕ ਹੈ ਜੀ। ਤੁਹਾਡੇ ਅੰਦਰ ਉਹ ਚੀਜ਼ ਨੂੰ ਪਾਉਣ ਲਈ ਪੈਸ਼ਨ ਹੋਣਾ ਚਾਹੀਦਾ। ਜਿੰਨਾ ਚਿਰ ਤੁਹਾਡੀ ਸੋਚ ਹੀ ਨਹੀਂ ਪੋਜ਼ੀਟਿਵ ਜਾਂਦੀ, ਹੈ ਨਾ, ਤੇ ਤੁਸੀਂ ਜ਼ਿੰਦਗੀ 'ਚ ਸਫਲ ਨਹੀਂ ਹੋ ਸਕਦੇ। ਇਸ ਲਈ ਸੋਚ ਨੂੰ ਵਧੀਆ ਬਣਾਓ, ਪੋਜ਼ੀਟਿਵ ਸੋਚੋ, ਵੱਡਾ ਸੋਚੋ, ਵੱਡੇ ਸੁਪਨੇ ਲਓ, ਕਿਉਂਕਿ ਸੁਪਨੇ ਲਵਾਂਗੇ ਤਾਂ ਹੀ ਪੂਰੇ ਹੋਣਗੇ। ਜੇ ਆਪਾਂ ਸੁਪਨੇ ਲੈਣੇ ਨਹੀਂ ਤੇ ਪੂਰੇ ਤਾਂ ਫਿਰ ਹੋਣੇ ਕੀ, ਹੈ ਨਾ, ਆਪਾਂ ਕਵਾਂਗੇ। ਇਸ ਲਈ ਕੋਸ਼ਿਸ਼ ਕਰਿਆ ਕਰੋ ਚੰਗੀ ਸੋਚ, ਉੱਚੀ ਸੋਚ, ਸ਼ੁੱਧ ਸੋਚ ਰੱਖੋ, ਹੈ ਨਾ। ਤੇ ਇੱਕ ਮਿਸ਼ਨ ਹੋਣਾ ਚਾਹੀਦਾ, ਇੱਕ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਵੀ ਹਾਂ ਯਾਰ ਮੈਂ ਆਹ ਚੀਜ਼ ਨੂੰ ਅਚੀਵ ਕਰਨਾ ਆ। ਤੇ ਜੇ ਚੰਗੀ ਸੋਚ ਰੱਖੋਗੇ, ਇਮਾਨਦਾਰੀ ਨਾਲ ਆਪਣਾ ਕੰਮ ਕਰੋਗੇ, ਤਾਂ ਤੁਸੀਂ ਵਧੀਆ ਆਪਣੇ ਆਪ ਨੂੰ ਲਾਈਫ ਦੇ ਵਿੱਚ ਬਹੁਤ ਸੈਟਅਪ ਕਰ ਸਕਦੇ ਹੋ। ਸੋ ਦੋਸਤੋ, ਇਹ ਸੀਗੇ ਵੀ ਦੋ ਤਰ੍ਹਾਂ ਦੀ ਕੈਟਾਗਰੀ ਦੇ ਲੋਕ ਹੁੰਦੇ ਆ, ਹਨਾ, ਆਪਣੇ ਇੱਥੇ ਦੁਨੀਆ ਦੇ ਵਿੱਚ। ਹੁਣ ਤੁਸੀਂ ਕਿਹੜੀ ਕੈਟਾਗਰੀ ਦੇ ਹੋ? ਇਹ ਕਹਿਣ ਵਾਲੇ ਕਿ ਯਾਰ ਉਹਦੀ ਕਿਸਮਤ ਚੰਗੀ ਹੈ, ਜਾਂ ਇਹ ਕਹਿਣ ਵਾਲੇ ਵੀ ਯਾਰ ਜੇ ਉਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ? ਸੋ ਇਸ ਲਈ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you very much.